ਪਾਰਟੀ ਦੇ ਕੰਮ ਨੂੰ, ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਮਹਾਮੰਤਰੀ ਜਨਰਲ ਸਕੱਤਰ ਦੀ ਜਿਹੜੀ ਮੈਨੂੰ ਜ਼ਿੰਮੇਵਾਰੀ ਦਿੱਤੀ ਗਈ, ਉਹ ਵੀ ਬਹੁਤ ਅਸੀਂ ਸਾਰਿਆਂ ਨੇ ਰਲ ਕੇ ਬਹੁਤ ਵਧੀਆ ਨਿਭਾਈ। ਔਰ ਅੱਜ ਮੈਨੂੰ ਪਾਰਟੀ ਨੇ ਜ਼ਿਲ੍ਹਾ ਦਿਹਾਤੀ ਦਾ ਲੁਧਿਆਣੇ ਦਾ ਪ੍ਰਧਾਨ ਜਿਹੜਾ ਨਿਯੁਕਤ ਕੀਤਾ, ਮੈਂ ਸਾਡੇ ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਸ਼੍ਰੀ ਅਸ਼ਵਨੀ ਸ਼ਰਮਾ ਜੀ ਦਾ, ਸਾਡੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਦਾ, ਸਾਡੇ ਜਿਹੜੇ ਆਬਜ਼ਰਵਰ ਆਏ ਸੀ SS Channi ਜੀ ਦਾ, ਸਾਡੇ ਦੂਸਰੇ ਆਬਜ਼ਰਵਰ ਸ਼੍ਰੀ ਵਿਜੇ ਸ਼ਰਮਾ ਜੀ, ਔਰ ਜਿੰਨੇ ਵੀ ਸਾਡੇ ਇੱਥੇ ਜਿਨ੍ਹਾਂ ਨੇ ਸਾਡੀ ਮਦਦ ਕੀਤੀ ਹੈ, ਜਿਹਨੇ ਸਾਡੇ ਨਾਲ ਕੰਮ ਕਰ ਰਹੇ, ਸਾਡੇ ਜ਼ਿਲ੍ਹੇ ਦੇ ਅਹੁਦੇਦਾਰ, ਸਾਡੇ ਪੁਰਾਣੇ ਪ੍ਰਧਾਨ ਸੀ ਪਵਨ ਕੁਮਾਰ ਟਿੰਕੂ ਜੀ ਬੈਠੇ ਸੀ, ਸੰਗੋਵਾਲ ਸਾਹਿਬ ਸੀਗੇ, ਔਰ ਸਾਰਿਆਂ ਦਾ ਮੈਂ ਵਿਕਰਮਜੀਤ ਸਿੰਘ ਚੀਮਾ ਜੀ ਦਾ, ਸਾਰਿਆਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ, NPS Dhillon ਜੀ, ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਨੂੰ ਇਸ ਕਾਬਲ ਸਮਝਿਆ, ਅੱਜ ਮੈਨੂੰ ਜ਼ਿੰਮੇਵਾਰੀ ਦਿੱਤੀ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਸਾਰੇ ਜਿਹੜੇ ਲੋਕ ਹੈਗੇ ਆ, ਸਾਰੇ ਸਾਡੇ ਮੰਡਲ ਦੇ ਪ੍ਰਧਾਨ, ਸਾਡੇ ਜ਼ਿਲ੍ਹਿਆਂ ਦੇ ਅਹੁਦੇਦਾਰ, ਅਸੀਂ ਰਲ ਕੇ ਇਸ ਜਿਹੜੀ ਭੂਮਿਕਾ ਨੂੰ ਬਹੁਤ ਵਧੀਆ ਨਿਭਾਵਾਂਗੇ।
ਕੈਂਥ ਸਾਹਿਬ, ਕੀ ਲੱਗਦਾ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਲੈਂਡ ਪੂਲਿੰਗ ਦਾ ਵੀ ਮਸਲਾ ਚੱਲ ਰਿਹਾ ਹੈ, ਉਹਨੂੰ ਲੈ ਕੇ ਕਿਸ ਤਰੀਕੇ ਦੀ ਸਟ੍ਰੈਟਜੀ ਹੈ? ਬੇਸ਼ੱਕ ਸਾਫ਼ ਕਰ ਦਿੱਤਾ ਭਾਜਪਾ ਨੇ, ਅਸੀਂ ਇਹਦੇ ਖਿਲਾਫ।
ਦੇਖੋ, ਅਸੀਂ ਤਾਂ ਬਿਲਕੁਲ ਖਿਲਾਫ ਹਾਂ, ਅਸੀਂ ਕਿਸਾਨਾਂ ਦੇ ਨਾਲ ਆ। ਔਰ ਅੱਜ ਇਸ ਹਲਕੇ ਜਿੱਥੇ ਅਸੀਂ ਬੈਠੇ ਹਾਂ, ਹਲਕਾ ਗਿੱਲ ਹੈ, ਇਸ ਹਲਕੇ ਦੇ ਵਿੱਚ ਬਹੁਤ ਸਾਰੇ ਪਿੰਡ ਆ ਜਿੱਥੇ ਲੈਂਡ ਪੂਲਿੰਗ ਹੋਈ ਹੈ, ਚਾਹੇ ਉਹ ਦੋਲੋਂ ਕਲਾਂ ਆ, ਦੋਲੋਂ ਖੁਰਦ ਦਾ ਖੇੜੀ ਪਿੰਡ ਹੈ, ਆਹ ਤੁਹਾਡੇ ਮਨਸੂਰਾ ਹੈਗਾ, ਨਾਲ ਜੋਧਾ ਆ, ਇੱਥੇ ਬੰਦੇ ਖੜੇ ਵੀ ਸਾਡੇ ਕੋਲ ਜਿਹੜੇ ਲੈਂਡ ਪੂਲਿੰਗ ਜਿਹਨਾਂ ਦੀ ਹੋਈ ਹੈ। ਅੱਜ ਸਾਨੂੰ ਉਹਨਾਂ ਨੂੰ ਸਾਡੇ ਤੇ ਆਸ ਹੈ ਵੀ ਭਾਰਤੀ ਜਨਤਾ ਪਾਰਟੀ ਦੀ ਕੇਂਦਰ 'ਚ ਸਰਕਾਰ ਹੈ ਔਰ ਅਸੀਂ ਇਹਨਾਂ ਦਾ ਜਿਹੜਾ ਮੁੱਦਾ ਆ ਉਹ ਕੇਂਦਰ ਤੱਕ ਪਹੁੰਚਾਵਾਂਗੇ, ਗਵਰਨਰ ਸਾਹਿਬ ਨੂੰ ਮਿਲਾਂਗੇ, ਡੀਸੀਆਂ ਦੇ ਦਫ਼ਤਰਾਂ ਦੇ ਬਾਹਰ ਅਸੀਂ ਧਰਨੇ ਲਾਵਾਂਗੇ, ਚਾਹੇ ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਇਹਨਾਂ ਦੀ ਜ਼ਮੀਨਾਂ ਜਿਹੜੀਆਂ ਅਸੀਂ ਛੁਡਾ ਕੇ ਦੇਵਾਂਗੇ।
ਅੱਛਾ, ਇੱਕ ਜ਼ਿਲ੍ਹਾ ਦਿਹਾਤੀ ਦੇ ਪ੍ਰਧਾਨ ਕੋਲ ਦਫ਼ਤਰ ਨਹੀਂ ਹੈਗਾ, ਇਹਦੀ ਵੀ ਕੋਈ ਮੰਗ ਹੈ ਜਿਵੇਂ?
ਨਹੀਂ, ਦੇਖੋ, ਦਫ਼ਤਰ ਤਾਂ ਜੀ ਅਸੀਂ ਹੁਣ ਬਣਾਵਾਂਗੇ। ਅਸੀਂ ਜਿਹੜਾ ਸਾਡਾ ਦਫ਼ਤਰ ਸਾਡਾ ਹੀ ਹੈ, ਉਹ ਵੀ ਸ਼ਹਿਰੀ ਵਾਲਾ ਦਫ਼ਤਰ ਵੀ ਸਾਡਾ ਹੀ ਹੈ, ਉਹ ਦਿਹਾਤੀ ਵਾਲੇ ਵੀ ਜਾ ਸਕਦੇ, ਕੋਈ ਵੀ ਆ ਸਕਦਾ। ਅਸੀਂ ਇੱਥੇ ਵੀ ਦਫ਼ਤਰ ਬਣਾ ਰਹੇ ਹਾਂ ਜ਼ਿਲ੍ਹਾ ਦਿਹਾਤੀ ਦਾ, ਬਹੁਤ ਜਲਦੀ ਤਿਆਰ ਹੋ ਜਾਣਾ, ਤੁਹਾਨੂੰ ਉੱਥੇ ਬੁਲਾਵਾਂਗੇ। ਔਰ ਬੜਾ ਵਧੀਆ ਮੈਂ ਤੁਹਾਨੂੰ ਇੱਕ ਵਿਸ਼ਵਾਸਨ ਦੇਣਾ ਚਾਹੁੰਦਾ ਵੀ ਪਾਰਟੀ ਨੂੰ ਵੀ ਜਿਹੜੀ ਤੁਸੀਂ ਜ਼ਿੰਮੇਵਾਰੀ ਮੈਨੂੰ ਅੱਜ ਮੇਰੇ 'ਤੇ ਵਿਸ਼ਵਾਸ ਮੇਰੇ 'ਤੇ ਦਿਖਾ ਕੇ ਮੈਨੂੰ ਦਿੱਤੀ ਹੈ, ਮੈਂ ਤੁਹਾਡੀ ਪਾਰਟੀ ਦੀ ਪਿੱਠ ਨਹੀਂ ਕਦੇ ਲੱਗਣ ਦਊਂਗਾ, ਪਾਰਟੀ ਨੂੰ ਅਸੀਂ ਬੁਲੰਦੀਆਂ ਤੱਕ ਲੈ ਕੇ ਜਾਵਾਂਗੇ।
ਸਰ, ਅੱਜ ਸਨੀ ਕੈਂਥ ਨੂੰ ਪ੍ਰਧਾਨ ਲਗਾਇਆ ਗਿਆ ਦਿਹਾਤੀ ਦਾ, ਕੀ ਕਹੋਗੇ?
ਭਾਰਤੀ ਜਨਤਾ ਪਾਰਟੀ ਦਾ ਇੱਕ ਨਿਯਮ ਹੈ ਕਿ ਹਰ 3 ਸਾਲ ਬਾਅਦ ਜਿਹੜੀ ਪ੍ਰਕਿਰਿਆ ਹੈ, ਉਹ ਨੈਸ਼ਨਲ ਪ੍ਰੈਜ਼ੀਡੈਂਟ ਤੋਂ ਲੈ ਕੇ ਪੰਜਾਬ ਪ੍ਰੈਜ਼ੀਡੈਂਟ, ਸਾਰੇ ਸੂਬਿਆਂ ਦੇ ਪ੍ਰੈਜ਼ੀਡੈਂਟ, ਫਿਰ ਥੱਲੇ ਮੰਡਲਾਂ ਦੇ ਪ੍ਰੈਜ਼ੀਡੈਂਟ ਔਰ ਬੂਥ ਦੇ ਪ੍ਰੈਜ਼ੀਡੈਂਟ, ਹਰ 3 ਸਾਲ ਬਾਅਦ ਉਹਦਾ ਚੁਣਾਵ ਹੁੰਦਾ ਹੈ। ਉਸ ਨੂੰ ਜਿਹੜਾ ਨਾਮ ਹੈ ਉਹ ਸੰਗਠਨ ਪਰਵ ਦਿੱਤਾ ਗਿਆ ਸੀ। ਉਹ ਸੰਗਠਨ ਪਰਵ ਦੇ ਤਹਿਤ ਇਹ ਅੱਜ ਦਾ ਜਿਹੜਾ ਹੈ ਲੁਧਿਆਣਾ ਦਿਹਾਤੀ ਦਾ ਜਿਹੜਾ ਚੁਣਾਵ ਹੈ, ਉਹਦੀ ਪ੍ਰਕਿਰਿਆ ਜਿਹੜੀ ਹੈ ਉਹ ਮੁਕੰਮਲ ਕੀਤੀ ਹੈ, ਜਿਸ ਦੇ ਵਿੱਚ ਅਸੀਂ ਪਿਛਲੇ 4-5 ਮਹੀਨਿਆਂ ਤੋਂ ਲਗਾਤਾਰ ਮੈਂ ਰਿਟਰਨਿੰਗ ਆਫੀਸਰ ਦੇ ਤੌਰ ਤੇ ਔਰ ਮੇਰੇ ਨਾਲ ਸਾਡੇ ਬਹੁਤ ਹੀ ਸੀਨੀਅਰ SS Channi ਸਾਹਿਬ, ਜਿਹੜੇ ਰਿਟਾਇਰਡ IAS ਨੇ, ਇਹ ਮੇਰੇ ਅਬਜ਼ਰਵਰ ਦੇ ਤੌਰ ਤੇ ਮੇਰੇ ਨਾਲ, ਅਸੀਂ ਲਗਾਤਾਰ 4-5 ਮਹੀਨੇ ਤੋਂ ਲੁਧਿਆਣਾ ਦਿਹਾਤੀ ਦੇ ਵਿੱਚ ਵੱਖ-ਵੱਖ ਮੰਡਲਾਂ ਦੇ ਵਿੱਚ ਪਹਿਲਾਂ ਮੰਡਲਾਂ ਦਾ ਚੁਣਾਵ ਕੀਤਾ, ਔਰ ਉਸ ਤੋਂ ਬਾਅਦ ਮੰਡਲਾਂ ਦੀ ਰਾਏ ਲੈ ਕੇ ਇਹ ਕਿਹੜੇ-ਕਿਹੜੇ ਵਿਅਕਤੀ ਇਸ ਦਿਹਾਤੀ ਜ਼ਿਲ੍ਹਾ ਨੂੰ ਚਲਾਉਣ ਵਿੱਚ ਕਾਮਯਾਬ ਹੋ ਸਕਦੇ ਹੈ, ਤਾਂ ਕਿਸੇ ਦੀ ਇੱਛਾ ਵੀ ਪੁੱਛੀ ਗਈ। ਤਾਂ ਇਸ ਤਰ੍ਹਾਂ 8 ਬੰਦਿਆਂ ਨੇ ਆਪਣੇ ਆਪਣੇ ਜਿਹੜੇ ਨਾਮਾਂਕਨ ਹੈ ਉਹ ਕੱਲ੍ਹ ਕੀਤੇ ਸੀ ਔਰ 7 ਬੰਦਿਆਂ ਨੇ ਸਰਬਸੰਮਤੀ ਦੇ ਨਾਲ ਆਪਦੇ ਵਾਪਸ ਲੈ ਲਏ। ਇੱਕ ਬੰਦੇ ਦਾ ਨਾਮ ਹੈ ਜਿਹੜਾ ਉਹ ਸਾਡੇ ਕੋਲ ਅੱਜ ਆਇਆ, ਜਿਹਦੇ ਵਿੱਚ ਗਗਨਦੀਪ ਜੀ, ਜਿਨ੍ਹਾਂ ਨੂੰ ਨਿਕਨੇਮ ਸਨੀ ਕੈਂਥ ਦੇ ਨਾਮ ਨਾਲ ਸਾਰੇ ਜਾਣਦੇ ਆ, ਔਰ ਉਹਨਾਂ ਨੂੰ ਅੱਜ ਜਿਹੜਾ ਲੁਧਿਆਣਾ ਦਿਹਾਤੀ ਦਾ ਪ੍ਰਧਾਨ ਹੈ ਉਹ ਅਸੀਂ ਅਧਿਕ੍ਰਿਤ ਕੀਤਾ ਹੈ।
ਸਰ, ਲੱਗਦਾ ਕਿ ਨੌਜਵਾਨਾਂ ਦਾ ਇੱਕ ਵੱਡਾ ਰੋਲ ਆ ਸਿਆਸਤ, ਆਉਣ ਵਾਲੀ ਸਿਆਸਤ ਦੇ ਵਿੱਚ, ਅਤੇ ਨੌਜਵਾਨ ਜਿਹੜੇ ਜੇ ਸਾਹਮਣੇ ਆਉਣਗੇ ਤਾਂ ਸਿਆਸਤ ਦਾ ਜਿਹੜਾ ਰੁਤਬਾ ਥੋੜ੍ਹਾ ਚੇਂਜ ਹੋ।
ਦੇਖੋ, ਨੌਜਵਾਨਾਂ ਤੇ ਬਹੁਤ ਵੱਡਾ ਕੰਸੰਟਰੇਸ਼ਨ ਹੈ ਜਿਹੜਾ ਪਾਰਟੀ ਨੇ ਵੀ ਔਰ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵੀ ਬਣਾਇਆ। ਹਮੇਸ਼ਾ ਉਹਨਾਂ ਦੀ ਗੱਲ ਦੇ ਵਿੱਚ ਹਮੇਸ਼ਾ ਇਹ ਗੱਲ ਹੁੰਦੀ ਹੈ ਕਿ ਜਿਹੜੇ ਨੌਜਵਾਨ ਆ ਉਹ ਆਪਣੀ ਸਹੀ ਦਿਸ਼ਾ ਜਿਹੜਾ ਉਹਦਾ ਚੁਣਾਵ ਕਰਨ।
ਸਰ, ਲੱਗਦਾ ਕਿ ਪਾਰਟੀ ਨੇ ਜਿੱਦਾਂ ਪਹਿਲਾਂ ਬਲਾਕ ਲੈਵਲ ਦੇ ਉੱਤੇ ਪਹਿਲਾਂ ਪ੍ਰਧਾਨਗੀ ਕੀਤੀ ਨੌਜਵਾਨਾਂ ਨੂੰ, ਤੇ ਹੁਣ ਜਿਹੜਾ ਜ਼ਿਲ੍ਹਾ ਪ੍ਰਧਾਨ ਇੱਕ ਵੱਡੇ ਹੌਲੀ ਹੌਲੀ ਜਿਹੜੀ ਹੈ ਤਰੱਕੀਆਂ ਵੀ ਦਿੱਤੀਆਂ ਜਾ ਰਹੀਆਂ ਤੇ ਵੱਡੇ ਜ਼ਿੰਮੇਵਾਰੀਆਂ ਵੀ ਵੱਡੀਆਂ।
ਦੇਖੋ, ਮੈਨੂੰ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਛੋਟੀ ਉਮਰ ਦੇ ਐਡੇ ਨੌਜਵਾਨ ਜਿਹੜੇ ਆ ਉਹ ਪ੍ਰਧਾਨ ਹੋਣਗੇ, ਐਨਰਜੈਟਿਕ ਹੋਣਗੇ। ਅਸੀਂ ਇਹ ਸਮਝ ਸਕਦੇ ਹਾਂ ਚੰਗੀ ਤਰ੍ਹਾਂ ਨਾਲ। ਮੈਂ ਇੱਕ ਚੁਣਾਵ ਅਧਿਕਾਰੀ ਦੇ ਤੌਰ ਤੇ ਔਰ ਮੇਰੇ ਨਾਲ ਸਾਡੇ ਅਬਜ਼ਰਵਰ ਦੇ ਤੌਰ ਤੇ ਅਸੀਂ ਦੋਨੋਂ ਇਸ ਗੱਲ ਵਾਸਤੇ ਬਹੁਤ ਸੰਤੁਸ਼ਟ ਹਾਂ ਕਿ ਇੱਕ ਐਨਰਜੈਟਿਕ ਔਰ ਲੋਕਾਂ ਦੇ ਵਿੱਚ ਚਰਚਿਤ ਚਿਹਰਾ ਜਿਹੜਾ ਕਿ ਤਕਰੀਬਨ ਹਰ ਦਿਲ ਅਜ਼ੀਜ਼ ਹੈ ਔਰ ਸਾਰੇ ਲੋਕ ਜਿਨ੍ਹਾਂ ਨੂੰ ਪਿਆਰ ਕਰਦੇ ਆ, ਅਸੀਂ ਉਹਨਾਂ ਨੂੰ ਇੱਕ ਜ਼ਿਲ੍ਹਾ ਪ੍ਰਧਾਨ ਨਿਯੁਕਤ ਕਰਕੇ ਚੱਲੇ ਹਾਂ, ਮਨੋਨੀਤ ਕਰਕੇ ਚੱਲੇ ਹਾਂ। ਇਸ ਕਰਕੇ ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ। ਉਮੀਦ ਕਰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਸਾਖ ਨੂੰ ਇਹ ਡੇ ਬਾਈ ਡੇ ਇਹਨੂੰ ਵਧਾਉਣਗੇ ਵੀ।
ਸਰ, ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਵੀ ਅਕਤੂਬਰ ਤੋਂ ਪਹਿਲਾਂ ਪਹਿਲਾਂ ਹੋਣ ਦੀ ਸੰਭਾਵਨਾ ਹੈਗੀ ਆ, ਉਹ 'ਚ ਕੀ ਲੱਗਦਾ ਸਨੀ ਕੈਂਥ ਦੇ ਤਜਰਬੇ ਦਾ ਲਾਹਾ ਲਿਆ ਜਾਏਗਾ?
ਦੇਖੋ, ਇਕੱਲੇ ਸਨੀ ਕੈਂਥ ਨਹੀਂ, ਇਹਨਾਂ ਦੇ ਨਾਲ ਮੈਂ ਸਮਝਦਾ ਕਿ ਇਹਨਾਂ ਤੋਂ ਪਹਿਲਾਂ ਜਿਹੜੇ ਸਾਡੇ ਸਭ ਤੋਂ ਪੁਰਾਣੇ ਰਹੇ ਇੱਥੋਂ ਦੇ ਜ਼ਿਲ੍ਹਾ ਪ੍ਰਧਾਨ ਪਵਨ ਕੁਮਾਰ ਟਿੰਕੂ ਜੀ, ਉਹਨਾਂ ਤੋਂ ਬਾਅਦ ਜਿਹੜੇ ਰਮਿੰਦਰ ਸਿੰਘ ਸੰਗਵਾਲ ਜੀ, ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਬੜੀ ਅੱਛੀ ਮਿਹਨਤ ਕੀਤੀ ਹੈ ਔਰ ਪਿੰਡਾਂ ਤੱਕ ਉਹਨਾਂ ਨੇ ਬੂਥ ਸਤਰ ਤੱਕ ਜਿਹੜੀ ਪਹੁੰਚ ਬਣਾਈ ਹੈ, ਉਹ ਵੀ ਇਹਨਾਂ ਦੇ ਨਾਲ ਸਾਥ ਦੇਣਗੇ। ਦੇਖੋ, ਪਾਰਟੀ ਪ੍ਰਧਾਨ ਬਣਾ ਦਿੱਤਾ ਗਿਆ, ਬਣ ਗਏ, ਇਹ ਇਕੱਲੇ ਨਹੀਂ, ਇਹਨਾਂ ਦੇ ਨਾਲ ਜਿੰਨੇ ਵੀ ਕਾਰਜਕਰਤਾ ਭਾਰਤੀ ਜਨਤਾ ਪਾਰਟੀ ਦੇ ਉਹ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਗੇ ਔਰ ਇਹਨਾਂ ਦੀ ਅਗਵਾਈ ਦੇ ਵਿੱਚ ਅਸੀਂ ਜਿਹੜੀਆਂ ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਚੁਣਾਵ ਹੋਣ, ਚਾਹੇ ਬਲਾਕ ਸਮਿਤੀਆਂ ਦੇ ਚੁਣਾਵ ਹੋਣ, ਉਹਨੂੰ ਜਿਹੜਾ ਬੜੇ ਵਧੀਆ ਤਰੀਕੇ।
ਇਹ ਮੰਨਿਆ ਜਾ ਸਕਦਾ ਵੀ ਸਨੀ ਕੈਂਥ 2027 ਦੀ ਵਿਧਾਨ ਸਭਾ ਚੋਣਾਂ ਹਲਕਾ ਗਿੱਲ ਵਾਸਤੇ ਉਮੀਦਵਾਰ ਹੋ ਸਕਦੇ ਨੇ?
ਦੇਖੋ, ਜਿਹੜੇ ਉਮੀਦਵਾਰ ਦੀ ਗੱਲ ਹੈ ਉਹ ਜਿਸ ਵੇਲੇ ਸਮਾਂ ਆਏਗਾ ਉਹ ਪਾਰਟੀ ਵਿਚਾਰ ਕਰੇਗੀ ਇਸ ਤੇ। ਅੱਜ ਦੀ ਜਿਹੜੀ ਗੱਲ ਹੈ ਉਹ ਸਿਰਫ ਜਿਹੜੀ ਸੰਗਠਨ ਨੂੰ ਕਿਸ ਤਰੀਕੇ ਨਾਲ ਇਕੱਠਾ ਕੀਤਾ ਜਾ ਸਕਦਾ ਹੈ, ਸਾਰੇ ਵਰਕਰਾਂ ਨੂੰ ਮਾਨ ਸਨਮਾਨ ਕਿਵੇਂ ਮਿਲੇ, ਪਾਰਟੀ ਦੀ ਸਾਖ ਨੂੰ ਕਿਵੇਂ ਵਧਾਇਆ ਜਾ ਸਕਦਾ ਹੈ, ਉਸ ਵਾਸਤੇ ਅਸੀਂ ਸਮਝਿਆ ਕਿ ਕਾਬਲੀਅਤ ਉਹ ਸਨੀ ਕੈਂਥ ਜੀ ਦੀ ਹੈ ਔਰ ਉਹਦੇ ਵਾਸਤੇ ਅਸੀਂ ਭਰੋਸਾ ਕਰਦੇ ਹਾਂ ਕਿ ਇਹ ਪੂਰੀ ਤਨਦੇਹੀ ਦੇ ਨਾਲ ਲੱਗਣਗੇ ਔਰ ਪਾਰਟੀ ਦੀ ਸਾਖ ਨੂੰ ਜਿਹੜੇ ਵਧਾਉਣਗੇ।
ਜੀ ਸਰ। ਸਰ, ਜਿਵੇਂ ਇੰਚਾਰਜ ਸਾਹਿਬ ਦੱਸਿਆ ਵੀ ਚੋਣ ਵਿਧੀ ਦੇ ਨਾਲ ਪ੍ਰਧਾਨਗੀ ਦੀ ਚੋਣ ਹੋਈ ਹੈ, ਬਾਕੀ ਜਿਹੜੇ 7 ਕੈਂਡੀਡੇਟ ਸੀ ਉਹਨਾਂ ਨੇ ਵਿਡਰਾਅ ਕੀਤੇ ਆਪਣੇ ਨੋਮੀਨੇਸ਼ਨ ਦੇ।
ਦੇਖੋ, ਸਭ ਤੋਂ ਪਹਿਲਾਂ ਤੇ ਮੈਂ ਲੁਧਿਆਣਾ ਜ਼ਿਲ੍ਹੇ, ਜਿਹੜਾ ਰੂਰਲ ਦਿਹਾਤੀ ਜ਼ਿਲ੍ਹਾ ਹੈਗਾ, ਸਾਰੀ ਸਮੁੱਚੀ ਜਿੰਨੇ ਵੀ ਆਪਣੀ ਇਸ ਜ਼ਿਲ੍ਹੇ ਦੇ ਵਸਨੀਕ ਨੇ, ਉਹਨਾਂ ਨੂੰ ਵਧਾਈ ਦੇਵਾਂਗਾ ਕਿ ਉਹਨਾਂ ਨੂੰ ਇੱਕ ਅਜਿਹੀ ਪਾਰਟੀ, ਭਾਰਤੀ ਜਨਤਾ ਪਾਰਟੀ ਔਰ ਉਹਦਾ ਸਿਰ ਕੱਢਵਾਂ ਚਿਹਰਾ ਸਨੀ ਕੈਂਥ ਜੀ, ਉਹਨਾਂ ਨੂੰ ਅਸੀਂ ਅੱਜ ਜ਼ਿੰਮੇਵਾਰੀ ਸੰਭਾਲੀ ਹੈ ਔਰ ਲੋਕਾਂ ਨੂੰ ਮੌਕਾ ਮਿਲੇਗਾ, ਪਾਰਟੀ ਨੂੰ ਮੌਕਾ ਮਿਲੇਗਾ, ਲੋਕਾਂ ਦੀਆਂ ਆਸਾਂ 'ਤੇ ਜਿਹੜੇ ਕੰਮ ਹੋਣ ਵਾਲੇ ਨੇ। ਖਾਸ ਕਰਕੇ ਮੈਂ ਸੋਚ ਰਿਹਾ ਕਿ ਜਿਹੜੀ ਹੁਣ 2027 ਦੀ ਇਲੈਕਸ਼ਨ ਆਉਣੀ ਹੈ, ਉਹਦੇ ਵਿੱਚ ਭਾਰਤੀ ਜਨਤਾ ਪਾਰਟੀ, ਜਿਸ ਤਰ੍ਹਾਂ ਸ਼ਰਮਾ ਜੀ ਨੇ ਦੱਸਿਆ ਕਿ ਜਿਹੜਾ ਪਰਵ ਹੈਗਾ, ਜਿਹੜਾ ਸੰਗਠਨ ਦਾ ਹੈਗਾ, ਉਹ ਆਲ ਇੰਡੀਆ ਤੋਂ ਲੈ ਕੇ ਸਟੇਟਾਂ ਦੇ ਵਿੱਚ ਅਤੇ ਜ਼ਿਲ੍ਹਿਆਂ ਦੇ ਵਿੱਚ, ਮੰਡਲਾਂ ਦੇ ਵਿੱਚ, ਬੂਥ ਲੈਵਲ ਤੱਕ ਹੋ ਰਿਹਾ। ਉਹਦੇ ਵਿੱਚ ਅਸੀਂ ਜਿਹੜੇ ਬਹੁਤ ਹੀ ਸਿਰ ਕੱਢਵੇਂ ਔਰ ਬਹੁਤ ਮਿਹਨਤੀ, ਸੁਚੱਜੇ, ਬਹੁਤ ਚਰਚਿਤ ਜਿਹੜੇ ਚਿਹਰੇ ਨੇ ਔਰ ਲੋਕਾਂ ਦੇ ਵਿੱਚ ਕਬੂਲੇ ਜਾਣ ਵਾਲੇ ਨੇ, ਉਹਨਾਂ ਦਾ ਪਾਰਟੀ ਨੇ ਫੈਸਲਾ ਕੀਤਾ। ਔਰ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਸੀਗੇ ਕਿ 8 ਜਿਹੜੇ ਉਮੀਦਵਾਰ ਨੇ, ਉਹਨਾਂ ਨੇ ਨੋਮੀਨੇਸ਼ਨ ਫਾਰਮ ਭਰੇ ਸੀ ਔਰ ਸੱਤਾਂ ਨੇ ਜਿਹੜੇ ਆਪਦੇ ਨੋਮੀਨੇਸ਼ਨ ਫਾਰਮ ਹੈ ਉਹ ਵਿਡਰਾਅ ਕਰ ਲਏ ਨੇ ਔਰ ਇੱਕੋ ਇਹਨਾਂ ਦਾ ਸਨੀ ਕੈਂਥ ਜੀ ਦਾ ਫਾਰਮ ਜਿਹੜਾ ਰਹਿ ਗਿਆ, ਜਿਸ ਕਰਕੇ ਅਸੀਂ ਸਰਬਸੰਮਤੀ ਦੇ ਨਾਲ, ਇਹ ਸਰਬਸੰਮਤੀ ਦੇ ਨਾਲ ਹੋ ਰਿਹਾ, ਸਰਬਸੰਮਤੀ ਦੇ ਨਾਲ ਜਿਹੜਾ ਪਾਰਟੀ ਨੇ ਇਹਨਾਂ ਦੇ ਸਿਰ 'ਤੇ ਹੱਥ ਰੱਖਿਆ ਅਤੇ ਵਾਗਡੋਰ ਇਹਨਾਂ ਨੇ ਇਹਨਾਂ ਨੂੰ ਸੰਭਾਲੀ ਹੈਗੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪਾਰਟੀ ਹੈ, ਖਾਸ ਕਰਕੇ ਲੁਧਿਆਣਾ, ਗਿੱਲ ਔਰ ਸਾਹਨੇਵਾਲ ਜਿਹੜੇ ਵਿਧਾਨ ਸਭਾ ਦੇ ਹਲਕੇ ਨੇ, ਉੱਥੇ ਪੂਰੀ ਮਜ਼ਬੂਤੀ ਨਾਲ ਅੱਗੇ ਆਏਗੀ ਔਰ ਜਿਹੜੀ ਜਿੱਤ ਹੈਗੀ ਸਾਡੀ ਦੋ ਐਮਐਲਏਆਂ ਦੀ, ਉਹ ਉਹਨਾਂ ਨੂੰ ਇਹ ਯਕੀਨੀ ਬਣਾਉਣਗੇ ਔਰ ਉਹਦੇ ਵਾਸਤੇ ਰਾਹ ਪੱਧਰਾ ਵੀ ਕਰਨਗੇ।